ਸੁਪਨੇ ਸੱਚ ਹੁੰਦੇ ਨੇ ਜੇਕਰ ਅਸੀਂ ਉਹਨਾਂ ਤੇ ਕੰਮ ਕਰੀਏ ਮਿਹਨਤ ਕਰੀਏ ਜਿਵੇਂ ਫਿਰੋਜ਼ਪੁਰ ਦੇ ਰਹਿਣ ਵਾਲੇ ਸਚਿਨ ਚੋਧਰੀ ਨੇ ਕੀਤਾ ਉਸਨੇ ਵੀ ਸੁਪਨਾ ਵੇਖਿਆ ক্রিকেট ਖੇਡਣ ਦਾ ਤੇ ਅੱਜ BCCI ਵੱਲੋਂ ਕਰਵਾਈ ਗਈ ਵਿਜੇ ਮਰਚੰਟ ਟਰਾਫੀ 2024-25 ਵਿੱਚ ਅੰਡਰ 16 ਟੀਮ ਲਈ ਸਚਿਨ ਚਣਿਆ ਗਿਆ ਸੁਪਨੇ ਮਿਹਨਤ ਮੰਗਦੇ ਨੇ ਤੇ ਸਚਿਨ ਨੇ ਪੂਰੀ ਮਿਹਨਤ ਕੀਤੀ ਤੇ ਇਹ ਮੁਕਾਮ ਹਾਸਲ ਕੀਤਾ ਉਸਦੇ ਪਿਤਾ ਫਾਸਟ ਫੂਡ ਦਾ ਕੰਮ ਕਰਦੇ ਨੇ ਸਾਰੇ ਪਰਿਵਾਰ ਵੱਲੋਂ ਇੱਥੇ ਖੁਸ਼ੀ ਮਨਾਈ ਜਾ ਰਹੀ ਹੈ ਤਸਵੀਰਾਂ ਤੁਹਾਡੇ ਸਾਹਮਣੇ ਨੇ ਮੋਤੀ ਜੂ ਦੇ ਲੱਡੂ ਇੱਕ ਦੂਜੇ ਨੂੰ ਖਵਾਏ ਜਾ ਰਹੇ ਨੇ ਇਸ ਮੌਕੇ ਪਰਿਵਾਰ ਤੇ ਸਚਿੰਦ ਦਾ ਕੀ ਕਹਿਣਾ ਹੈ ਤੁਸੀਂ ਵੀ ਸੁਣੋ ਐਂਟੀ ਨਾਰਕੋਟਿਕ ਟਾਸਕ ਫੋਰਸ ਹਾਈਲੀ ਪ੍ਰੋਫੈਸ਼ਨਲ ਬੰਦੇ ਹਾਇਰ ਕੀਤੇ ਨੇ ਚਾਹੇ ਉਹ ਲਾਅ ਅਫਸਰ ਹੋਣ ਚਾਹੇ ਉਹ ਫ੍ਰੈਂਸਿਕ ਦੇ ਹੋਣ ਚਾਹੇ ਹੋਰ ਜਾਂਚ ਦਿਰਕਾਰੀ ਹੋਵੇ ਤੇ ਆਪਣੀ ਹੋਣਗੇ ਇਹਨਾਂ ਦੇ ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ 9791002003 ਮੈਸੇਜ ਕਰੋ ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਇਸ ਕਰਕੇ ਸਾਡਾ ਸੁਪਨਾ ਅੰਡਰ 19 वर्ल्ड कप ਵਾਸਤੇ ਜੋ ਸਾਡੇ ਕੋਚ ਸਾਹਿਬ ਜੀ ਇਹਨੂੰ ਤਿਆਰੀ ਕਰਾ ਰਹੇ ਨੇ ਇਹ ਖੇਡ ਕੇ ਆਏਗਾ ਵਿਜਮਰਚੈਂਟ ਟਰਾਫੀ ਇਸ ਤੋਂ ਬਾਅਦ ਉਸ ਚੀਜ਼ ਦੀ ਤਿਆਰੀ ਹੋਏਗੀ ਜੀ ਕਿੰਨੀ ਮਿਹਨਤ ਕੀਤੀ ਹੈ ਇਹਨੇ ਕਿੰਨੇ ਸਾਲਾਂ ਤੋਂ ਖੇਡ ਰਿਹਾ ਸਰ ਪਿਛਲੇ 10 ਸਾਲ ਤੋਂ ਕਰੀਬ ਮਿਹਨਤ ਕਰ ਰਿਹਾ ਜੀ ਨਿਤਿਨ ਸਾਹਿਬ ਦੇ ਅੰਡਰ ਜੀ 5 ਤੋਂ 6 ਘੰਟੇ ਪ੍ਰੈਕਟਿਸ ਕਰ ਰਿਹਾ ਦਿੱਲੀ ਤੇ ਉਹ ਕਿੰਨੇ ਸਾਲ ਦੀ ਉਮਰ ਸੀ ਜਦੋਂ ਇਹਨੇ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੱਤੀ ਸਰ ਪਹਿਲੇ ਤਾਂ 4 ਸਾਲ ਤੋਂ ਇਹ ਖੇਡਣਾ ਸ਼ੁਰੂ ਕੀਤਾ ਉਹਨੂੰ ਉਸ ਟਾਈਮ ਮੈਂ ਖੁਦ ਹੀ ਪ੍ਰੈਕਟਿਸ ਕਰਾ ਰਿਹਾ ਸੀ ਫਿਰ ਨਿਤਿਨ ਸਰ ਕੋਲ ਇਹਨਾਂ ਨੂੰ ਲੈ ਕੇ ਗਿਆ ਤੇ ਉਹਨਾਂ ਨੇ ਇੰਦੀ ਪ੍ਰਤਿਭਾ ਨੂੰ ਪਛਾਣਿਆ ਵੈਸੇ 10 ਸਾਲ ਤੋਂ ਛੋਟਾ ਬੱਚਾ ਲੈਂਦੇ ਨਹੀਂ ਪਰ ਇਹ 6 6.5 7 ਸਾਲ ਦਾ ਬੱਚਾ ਸੀ ਜਿਸ ਨੂੰ ਇਹਨਾਂ ਨੇ ਇਹਨੂੰ ਬੱਚੇ ਨੂੰ ਦੇਖਿਆ ਵੀ ਇਹਦੇ ਵਿੱਚ ਨੈਚੁਰਲ ਟੈਲੈਂਟ ਹੈ ਤਾਂ ਉਦੋਂ ਹੀ ਉਹਨਾਂ ਨੇ ਕਿਹਾ ਵੀ ਇਹ ਬੱਚਾ ਚਲੋ ਮੇਰੇ ਕੋਲ ਲੈ ਕੇ ਆਓ ਵੈਸੇ ਉਹ 10 ਸਾਲ ਤੋਂ ਛੋਟਾ ਬੱਚਾ ਨਹੀਂ ਲੈਂਦੇ ਕਿਉਂਕਿ ਜਿਹੜੇ ਕੋਚ ਚੀਜ਼ ਸਮਝਾਉਂਦੇ ਨੇ ਛੋਟੇ ਬੱਚਾ ਨੂੰ ਉਹ ਸਮਝ ਨਹੀਂ ਆਉਂਦੀ ਪਰ ਇਹਦਾ ਟੈਲੈਂਟ ਦੇਖ ਕੇ ਇਹਨਾਂ ਨੇ ਉਸ ਟਾਈਮ ਇਹਨੂੰ ਬੁਲਾ ਲਿਆ ਆਪਣੀ ਅਕੈਡਮੀ 'ਚ ਵੀ ਮੈਂ ਬੱਚੇ ਨੂੰ ਮੈਂ ਤਿਆਰ ਕਰਾਂਗਾ ਨਾਲੇ ਟਾਈਮ ਤੇ ਆਪਣੇ ਪੰਜਾਬ ਦਾ ਨਾਮ ਦੇਸ਼ ਦਾ ਨਾਮ ਰੋਸ਼ਨ ਕਰੇਗਾ ਨੈਚੁਰਲ ਟੈਲੈਂਟ ਹੈ ਇਸ ਬੱਚੇ ਕੋਲ ਚਾਈਨਾ ਮੈਨ ਬੋਲਰ ਹੈ ਜੀ ਤੋਂ ਟੋਪ ਆਰਡਰ ਬੈਟਸਮੈਨ ਹੈ ਜੀ ਐਰਕੀ ਵੀ ਜਿਹੜੇ ਡਿਸਟ੍ਰਿਕਟ ਦੇ ਮੈਚ ਹੋਏ ਨੇ ਪੰਜਾਬ 'ਚ ਪਹਿਲੇ ਨੰਬਰ ਤੇ ਆਲਰਾਊਂਡਰ ਪ੍ਰਦਰਸ਼ਨ ਹੈ ਜੀ ਇਸ ਬੱਚੇ ਦਾ 450 ਰਨ ਸੀ ਤੇ 26 ਵਿਕਟਾਂ ਸੀ ਦੀ ਇਸ ਟਾਈਮ ਪੂਰੇ ਪੰਜਾਬ 'ਚ ਪਹਿਲੇ ਨੰਬਰ ਤੇ ਸੀ ਜੀ 4 ਮੈਚਾਂ ਦੇ ਵਿੱਚ ਇਹਦੀ ਪਰਫਾਰਮੈਂਸ ਸੀਗੀ ਬਹੁਤ ਖੁਸ਼ੀ ਹੈ ਜੀ ਸਾਡੇ ਤੋਂ ਜਾਰਾ ਜਿੰਨਾਂ ਦਾ ਜੋਰ ਲੱਗਾ ਉਹ ਸਾਡੇ ਰਿਸ਼ੀ ਸ਼ਰਮਾ ਜੀ ਨੇ ਨਿਤਿਨ ਸਰ ਜੀ ਨੇ ਸਾਡੇ ਪੀਸੀਆ ਦੇ ਜਿਹੜੇ ਨਵੇਂ ਸੈਕਟਰੀ ਬਣੇ ਦਲਸ਼ੇਰ ਖੰਨਾ ਜੀ ਉਹਨਾਂ ਦਾ ਬਹੁਤ ਵੱਡਾ ਹੱਥ ਇਹਦੇ ਵਿੱਚ ਲੋਕੀ ਕਹਿ ਰਹੇ ਸੀ ਮਾਈਨਰ ਡਿਸਟ੍ਰਿਕਟ ਦਾ ਬੱਚਾ ਨਹੀਂ ਖੇਲਦਾ ਜਦੋਂ ਤੋਂ ਉਹ ਬਣੇ ਨੇ ਉਹਨਾਂ ਨੇ ਸਾਡੇ ਫਰੋਜ਼ਪੁਰ ਦੇ ਬੱਚੇ ਖੇលਦੇ ਪਏ ਨੇ ਹੁਣ ਫਾਜ਼ਿਲਕਾਰ ਦਾ ਬੱਚਾ ਵੀ ਆ ਗਿਆ ਫਰੀਦਕੋਟ ਦਾ ਬੱਚੇ ਵੀ ਖੇលਦੇ ਪਏ ਨੇ ਅੱਗੇ ਸੀਗਾ ਵੇ ਵੱਡੇ ਡਿਸਟ੍ਰਿਕਟ ਆ ਉਹਨਾਂ ਦੇ ਬੱਚੇ ਰਿਪਰੈਜ਼ੈਂਟ ਕਰਦੇ ਸੀ ਆ ਪਿਛਲੇ 2-3 ਸਾਲ ਤੋਂ ਜਿੰਨੋਂ ਦੇ ਉਹਨਾਂ ਨੇ ਆਪਣੇ ਪੀਸੀਆ ਦੇ ਵਿੱਚੋਂ ਦਾ ਸੰਭਾਲਿਆ ਮਾਈਨਰ ਡਿਸਟ੍ਰਿਕਟ ਦੇ ਬੱਚੇ ਵੱਧ ਤੋਂ ਵੱਧ ਜਾ ਰਹੇ ਜੀ ਮਾਈਨਰ ਡਿਸਟ੍ਰਿਕਟ ਦਾ ਨਮਨ ਧੀਰ ਵੀ ਸਾਡੇ ਉਹਨਾਂ ਇਥੋਂ ਨਿਕਲਿਆ ਵਾ ਉਹ ਆਈਪੀਐਲ 'ਚ ਵੀ ਸਾਡੇ 5 ਕਰੋੜ ਦਾ ਵਿਕਿਆ ਇਸ ਟਾਈਮ ਤੋਂ ਦਿਨਾਂ ਦੇ ਵਿੱਚ ਹੀ ਕਿਤੇ ਦੇ ਕਿਤੇ ਸਾਡੇ ਸੈਕਟਰੀ ਸਾਹਿਬ ਨੇ ਉਹਨਾਂ ਨੂੰ ਪਛਾਣਤਾ ਅੱਗੋਂ ਉਹਨਾਂ ਦਾ ਹੋਰ ਜਿਸ ਜਿੱਦਾਂ ਦਾ ਸਾਨੂੰ ਮਿਲੇਗਾ ਉਹ ਅਸ਼ੀਰਵਾਦ ਅਸੀਂ ਉਹ ਬੱਚੇ ਉਨੀ ਮਿਹਨਤ ਹੋਰ ਕਰਨਗੇ ਤੇ ਫਿਰ ਹੋਰ ਅੱਗੇ ਜਾਣਗੇ ਜੀ ਇਹ ਤਾਂ ਅਜੇ ਸ਼ੁਰੂਆਤ ਹੋਈ ਆ ਇਸ ਤੋਂ ਬਾਅਦ ਹੋਰ ਬੱਚੇ ਕਾਫੀ ਟੈਲੈਂਟਡ ਨੇ ਸਰ ਕੋਲ ਵੀ ਸਾਡੇ ਕੋਲ ਬੈਚ ਐਸੋ ਦਾ ਅੰਡਰ 14 ਤੋਂ ਅੰਡਰ 15 14 16 ਦਾ ਇਹੋ ਜਿਹਾ ਬੈਚ ਤਿਆਰ ਹੋ ਰਿਹਾ ਵੈ ਤੁਸੀਂ ਦੇਖੋ ਵੀ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਨਾਲ ਮੈਚ ਲਵਾ ਰਹੇ ਹੋ ਤਾਂ ਪੂਰਾ ਟੱਕਰ ਦੇਣਗੇ ਜੀ ਇਸ ਟਾਈਮ ਦਿਨ ਰਾਤ ਮਿਹਨਤ ਚੱਲਦੀ ਪਈ ਅਕੈਡਮੀ ਦੀ ਤੇ ਦਿੱਲੀ ਸ਼ਨੀ ਐਤਵਾਰ ਮੈਚ ਹੋ ਰਹੇ ਨੇ ਛੋਟੇ ਬੱਚਿਆਂ ਤੇ ਬਹੁਤ ਅੱਛੇ ਲੈਵਲ ਤੇ ਕ੍ਰਿਕਟ ਚੱਲਦੀ ਪਈ ਫਰੋਜਪੁਰ ਦੀ ਅੱਗੋਂ ਸਾਡੇ ਰਿਸ਼ੀ ਸ਼ਰਮਾ ਜੀ ਜਿੰਨੀ ਦੇ ਨਾਲ ਜੁੜੇ ਰਹਿਣਗੇ ਤੇ ਇਹ ਹੋਰ ਅੱਗੇ ਜਾਏਗਾ ਜੀ ਬਾਕੀ ਅਸੀਂ ਪੀਸੀਆ ਰ ਬਹੁਤ ਧੰਨਵਾਦ ਕਰਦੇ ਆਂ ਦਲਸ਼ੇਰ ਖੰਨਾ ਜੀ ਦਾ ਦਿਲੋਂ ਧੰਨਵਾਦ ਕਰਦੇ ਆਂ ਸਾਡੇ ਬੱਚੇ ਨੂੰ ਮੌਕਾ ਦਿੱਤਾ ਜੀ ਅਸੀਂ ਬਿਲਕੁਲ ਨਾਰਮਲ ਜੇ ਫੈਮਲੀ ਤੋਂ ਬਿਲੋਂਗ ਕਰਦੇ ਆਂ ਕਿੱਥੇ ਦਾ ਨੌਜਵਾਨ ਹੈ ਔਰ ਕਿੱਥੇ ਸਿਲੈਕਸ਼ਨ ਹੋਈ ਹੈ ਕਿੰਨੀ ਉਮਰ ਹੈ ਜੀ ਔਰ ਕਦੋਂ ਖੇਡਿਆ ਏ ਜੀ ਬੱਚਾ ਸਾਡੇ ਫਿਰੋਜ਼ਪੁਰ ਸ਼ਹਿਰ ਦਾ ਹੈ ਜੀ ਤੇ ਉਮਰ ਇਹਦੀ 16 ਸਾਲ ਦੀ ਹੈ ਤੇ ਜਿਹੜੀ ਸਾਨੂੰ ਖੁਸ਼ੀ ਦੀ ਗੱਲ ਇਹ ਹੈ ਕਿ ਇਹ ਅੰਡਰ 16 ਵਿਜੇ ਮਰਚੰਟ ਟਰੋਫੀ ਹੁੰਦੀ ਹੈ ਬੀਸੀਸੀਆਈ ਆਰਗੇਨਾਈਜ਼ ਕਰਾਉਂਦੀ ਹੈ ਉਹਦੇ ਵਿੱਚ ਬੱਚਾ ਸਾਡਾ ਪੰਜਾਬ ਦੀ ਟੀਮ ਦੇ ਵਿੱਚ ਸਿਲੈਕਟ ਹੋਇਆ ਤੇ ਪਹਿਲਾਂ ਤਾਂ ਅਸੀਂ ਚਾਰ ਬੰਦੇ ਜਿਹੜੇ ਬੜੇ ਇੰਪੋਰਟੈਂਟ ਲੋਕ ਨੇ ਜਿਨ੍ਹਾਂ ਦਾ ਇਹਦੇ ਵਿੱਚ ਰੋਲ ਰਿਹਾ ਹੈ ਇਹਨੂੰ ਅੱਜ ਇੱਥੇ ਜਿਹੜੀ ਅਸੀਂ ਖੁਸ਼ੀ ਮਨਾ ਰਹੇ ਹਾਂ ਉਹਦੇ ਵਿੱਚ ਸਾਡੇ ਪੰਜਾਬ ਦੇ ਸੈਕਟਰੀ ਪੀਸੀਏ ਦੇ ਦਿਲਸ਼ੇਰ ਖੰਨਾ ਜੀ ਫਿਰ ਉਹਨਾਂ ਦੇ ਫਾਦਰ ਚੌਧਰੀ ਸਾਹਿਬ ਤੇ ਕੋਚ ਸਾਹਿਬ ਸਾਡੀ ਨਿਤਿਨ ਮਹਿਤਾ ਜੀ ਮੇਰਾ ਨਾਮ ਸਚਿੰਦ ਚੌਧਰੀ ਹੈ ਮੈਂ ਫਰੋਹੀਪੁਰ ਡਿਸਟ੍ਰਿਕਟ ਦਾ ਬਲੋਂਗ ਕਰਦਾ ਤੇ ਮੈਨੂੰ ਪਿਛਲੇ 10 ਸਾਲ ਤੋਂ ਮੈਂ ਰੈਗੂਲਰਲੀ ਸਰਕੂਲਰ ਪ੍ਰੈਕਟਿਸ ਕਰਦਾ ਪਿਆ ਤੇ ਮੇਰੇ ਕ੍ਰਿਕਟ ਖੇਡਣ ਵਿੱਚ ਮੇਰੇ ਫਾਦਰ ਸਾਹਿਬ ਤੇ ਮੇਰੇ ਤਾਚਾ ਦਾ ਬਹੁਤ ਵੱਡਾ ਹੱਤਾ ਤੇ ਇਸ ਕਰਕੇ ਮੈਂ ਉਹਨਾਂ ਦਾ ਸੁਪਨੇ ਪੂਰੇ ਕਰਨਾ ਚਾਹੁੰਦਾ ਵਾ ਤੇ ਮੇਰਾ ਡ੍ਰੀਮ ਹੈ ਮੈਂ ਅੱਗੇ ਜਾ ਕੇ ਇੰਡੀਆ ਨੂੰ ਰਿਪਰਜ਼ੈਂਟ ਕਰਾਂ ਹੁਣ ਕਿੱਥੇ ਸਿਲੈਕਸ਼ਨ ਹੋਈ ਤੁਹਾਡੀ ਪੁਣ ਵਿਜੇ ਮੱਤਨ ਟਰੋਫੀ ਦਾ ਬੀਸੀਐ ਦਾ ਕੋਈ ਕੱਪ ਹੈ ਟੂਰਨਾਮੈਂਟ ਇਸ ਕਰਕੇ ਮੇਰੇ ਉਹਦੇ ਸੈলেকਸ਼ਨ ਹੋਈ ਆ ਤਾਂ ਕਿਵੇਂ ਦਾ ਲੱਗ ਰਿਹਾ ਹੈਗਾ ਕਿੰਨੀ ਖੁਸ਼ੀ ਆ ਇਸ ਚੀਜ਼ ਦੀ ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਹੈ ਅੱਗੇ ਕੋਸ਼ਿਸ਼ ਕਰਾਂਗਾ ਮੈਂ ਹੋਰ ਆਪਣੇ ਸੁਪਨਿਆਂ ਦੇ ਖਰਾ ਉਤਰਾਂਗਾ ਸਰ ਫਾਦਰਸ ਆਫ ਚਾਚੂ ਇਹਨਾਂ ਦੇ ਅੱਗੇ ਹੋਰ ਸੁਪਨਿਆਂ ਦੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ ਤਾਂ ਜਦੋਂ ਪ੍ਰੈਕਟਿਸ ਕਿੰਨੇ ਘੰਟੇ ਤੁਸੀਂ ਕਰਦੇ ਸੀਗੇ ਪ੍ਰੈਕਟਿਸ ਸਰ ਡੇਲੀ 5-6 ਘੰਟੇ ਸਰ ਰਾਂਦੇ ਬੰਦੇ ਨੇ ਕਿਉਂਕਿ ਹਰ ਕੋਈ ਸਪੋਰਟਸਮੈਨ ਮਿਹਨਤ ਕਰਦਾ ਹੈ ਤੇ ਫਿਰ ਉਹਦਾ ਬਾਅਦ ਅਕਸਰ ਮੋਲੀ ਵੀ ਮੁਰਦਾ ਹੈ ਇਨਾਮ ਤਾਂ ਸਰ ਮੈਂ ਬੈਸਟ ਬੋਲਰ ਬੈਸਟ ਬੈਟਸਮੈਨ ਮੈਨ ਆਫ ਦਿ ਸੀਰੀਜ਼ ਸਰ ਇਨਾਮ ਤਾਂ ਸਰ ਬਹੁਤ ਜਿੱਤੇ ਆ ਤੇ ਸਰ ਮੇਰੇ ਹਾਈਐਸਟ ਰਨ ਸੀਗੇ ਪੰਜਾਬ ਇੰਟਰ ਡਿਸਟ੍ਰਿਕਟ ਟੂਰਨਾਮੈਂਟ ਵਿੱਚ 150 ਨਾਟ ਆਊਟ ਤੇ ਸਰ ਵਿਕਟਾਂ ਸੀ ਵਿਕਟਾਂ ਦਾ 25 ਸੀ ਤੇ ਜਿਹਦੇ ਵਿੱਚ ਸਰ 6 ਵਿਕਟਾਂ ਸੀਗੀਆਂ ਬੈਸਟ ਜਿਹੜਾ ਸਪੈਲ ਸੀਗਾ ਉਹ ਵੀ ਸਰ ਮੁਖਸਰ ਖਿਲਾਫ ਸਰ ਪਿਆ ਸੀਗਾ ਤੇ ਅੱਗੇ ਹੁਣ ਇੰਡੀਆ ਟੀਮ 'ਚ ਵੀ ਜਾਣਾ ਚਾਹੁੰਦਾ ਹਾਂ ਹਾਂਜੀ ਸਰ ਸਰ ਡ੍ਰੀਮ ਦਾ ਸਰ ਸਰ ਡ੍ਰੀਮ ਦਾ ਸਰ ਹਰ ਇੱਕ ਬੱਚੇ ਦਾ ਹੁੰਦਾ ਹੈ ਕਿ ਜੇ ਮੈਂ ਇੰਦਰ ਟੀਮ ਬਲੋ ਕਿਡਾ ਇਸ ਦਾ ਸਰ ਮੇਰਾ ਡ੍ਰੀਮ ਸੇਮ ਹੈ ਮੈਂ ਅਗੇ ਦਾ ਕੇ ਹੈ ਉਹਦੇ ਜਿਸ ਨੂੰ ਰਿਪਰਜੈਂਟ ਕਰਨਾ